ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬਲਜੀਤ ਕੌਰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਟਾਈਮ ਹੈ ਜਿਹੜਾ ਨਾ 2:15 ਵੱਜ ਗਏ। ਆਪਾਂ ਬਣਾਉਣੇ ਆ ਚਾਹ। ਫਿਰ ਅੱਜ ਆਪਾਂ ਬਣਾਵਾਂਗੇ ਸਾਗ ਜੀ। ਪਰ ਸਾਗ ਬਣਾਵਾਂਗੇ ਆਪਾਂ ਫਸਟ ਟਾਈਮ। ਅੱਜ 1 ਅੱਸੂ ਹੋ ਗਿਆ। ਉਂਝ ਆਪਾਂ ਅੱਗੇ ਗਰਮੀ ਵੇਲੇ ਬਣਾ ਲੈਂਦੀ ਸੀਗੀ ਜੀ, ਗਰਮੀਆਂ 'ਚ ਆਪਣੇ ਵੇਲ ਵਾਲਾ ਸਾਗ। ਕੁਛ ਆਪਾਂ ਬਾਜ਼ਾਰੋਂ ਲੈ ਆਵਾਂਗੇ ਪਾਲਕ ਦੀ ਗੁੱਛੀ ਤੇ ਇੱਕ ਆਪਣੇ ਤੋੜੀਏ ਦੀ, ਕੁਛ ਆਪਾਂ ਖੇਤੋਂ ਲੈ ਆਂਦਾ। ਇਸ ਵਾਰ ਆਪਾਂ ਗਰਮੀ 'ਚ ਨਹੀਂ ਬਣਾਇਆ ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀ। ਅੱਗੇ ਤਾਂ ਆਪਾਂ ਗਰਮੀਆਂ 'ਚ ਬਣਾ ਲੈਂਦੇ, ਇਸ ਵਾਰ ਆਪਾਂ ਫਸਟ ਟਾਈਮ ਸਾਗ ਬਣਾਵਾਂਗੇ। ਚਲੋ ਜੀ, ਵੀਡੀਓ ਤੋਂ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਚਲੋ ਜੀ, ਆਪਾਂ ਚੱਲਦੇ ਹਾਂ ਬਾਹਰ, ਨਾਲੇ ਧਰਦੇ ਹਾਂ ਆਪਾਂ ਚਾਹ, ਨਾਲੇ ਆਪਾਂ ਸਾਗ ਧੋਨੇ ਹਾਂ, ਨਾਲੇ ਆਪਣੇ ਫਿਰ ਲੈ ਕੇ ਆਉਂਦੇ ਨੇ ਬਾਜ਼ਾਰੋਂ, ਆਪਾਂ ਉਹ ਸਮਾਰਾਂਗੇ, ਸਮਾਰ ਕੇ ਤੁਹਾਨੂੰ ਦਿਖਾਵਾਂਗੇ। ਉਹਦੇ ਵਿੱਚ ਨਾ ਬਹੁਤ ਕੂੜਾ ਵਾੜਾ ਜਿਹਾ ਹੁੰਦਾ, ਆਪਣੇ ਘਰ ਵਰਗੀ ਤਾਂ ਖੈਰ ਚੀਜ਼ ਕਾਹਨੂੰ ਹੁੰਦੀ, ਆਪਣੇ 10-20 ਦਿਨਾਂ ਨੂੰ ਆਪਣੇ ਖੇਤ ਵਾਲਾ ਹੋ ਜੂ ਫਿਰ ਪਾਲਕ ਮੇਥੇ। ਅੱਜ ਆਪਾਂ ਬਾਜ਼ਾਰੋਂ ਲੈ ਆਵਾਂਗੇ। ਚਲੋ ਮੈਂ ਕਿਹਾ ਚੱਲ ਆਪਾਂ ਜੇ ਬਾਜ਼ਾਰ ਚੋਂ ਲੈ ਕੇ ਬਣਾ ਲੈਂਦੇ ਹਾਂ। ਚਲੋ ਜੀ, ਆਪਾਂ ਬਾਹਰ ਚੱਲੀਏ। ਲਓ ਜੀ, ਆਹ ਸੀਗਾ ਆਪਣੇ ਨਾ ਵੇਲ ਦਾ ਸਾਗ। ਆਹ ਦੇਖੋ, ਇਹ ਪੱਤਾ ਪੱਤਾ ਐਵੇਂ ਆਪਣੇ ਖੇਤ ਹੁੰਦਾ ਇਹ। ਅੱਗੋਂ ਤਾਂ ਗੰਦਲਾਂ ਹੀ ਬਣ ਜਾਂਦੇ ਨੇ ਇਹ। ਇਸ ਵਾਰ ਨਾ ਪੱਤਾ ਪੱਤਾ ਜੀ ਆਪਾਂ ਨੇ ਥੋੜਾ ਉਹ ਵੱਢਤਾ ਸੀ ਉੱਤੋਂ, ਕੱਚਾ ਕੱਚਾ। ਦੇਖੋ ਲੈ, ਕੱਲੇ ਕੱਲੇ ਪੱਤੇ ਨੇਗੇ। ਇਹ ਹੋ ਗਿਆ ਆਪਣਾ ਖੇਤ ਵਾਲਾ ਵੇਲ ਦਾ ਸਾਗ। ਇਹ ਲਿਆਂਦਾ ਜੀ ਆਪਾਂ ਨੇ ਬਾਜ਼ਾਰੋਂ। ਆਹ ਦੇਖੋ, ਆਹ ਤੋੜੀਏ ਦਾ ਸਾਗ ਹੈ ਜੀ, ਥੱਲੇ ਇੱਕ ਗੁੱਛੀ, ਇੱਕ ਗੁੱਛੀ ਆਪਣੀ ਆਹ ਵਾਲੀ ਪਾਲਕ ਦੀ ਆ। ਚਲੋ ਜੀ, ਆਪਾਂ ਇਹਨਾਂ ਨੂੰ ਸਮਾਰਦੇ ਹਾਂ। ਸਮਾਰ ਕੇ ਫਿਰ ਆਪਾਂ ਦੇਖਦੇ ਹਾਂ। ਆਪਾਂ ਇੱਧਰ ਧਰ ਰੱਖੀ ਆ ਚਾਹ, ਅੰਦਰ ਪਾਣੀ ਧਰ ਰੱਖਿਆ ਆਪਾਂ ਨੇ। ਪਾਣੀ ਉਬਲਣ ਲੱਗਾ, ਆਪਾਂ ਚਾਹ ਮਿੱਠਾ ਪਾ ਦਈਏ। ਚਲੋ ਤੁਹਾਨੂੰ ਠਹਿਰ ਕੇ ਮਿਲਦੇ। ਤੋੜੀਆ ਆਪਾਂ ਨੇ ਸਮਾਰ ਤੇ, ਦੇਖੋ, ਤੋੜੀਏ ਤਾਂ ਵਾਹਵਾ ਉਹ ਨਿਕਲਿਆ, ਪਾਲਕ ਹਜੇ ਵਧੀਆ ਹੈਗਾ। ਥੋੜੇ ਥੋੜੇ ਆਪਾਂ ਡੰਡੇ ਜਿਹੇ ਤੋੜ ਦਿੰਨੇ ਆ ਐਵੇਂ ਸਮਾਰ ਕੇ ਆਪਾਂ। ਇਹ ਕਿੰਨੇ ਦੀ ਗੁੱਛੀ ਦਿੱਤੀ ਆ ਪਾਲਕ ਦੀ?
ਪਾਲਕ ਦੀ 25 ਰੁਪਈਆਂ ਦੀ।
25 ਦੀ ਤੋੜੀਏ ਦੀ?
25 ਤੋੜੀਏ ਦੀ।
50 ਰੁਪਏ ਦੀ। ਜਦੋਂ ਜੱਟਾਂ ਦੇ ਹੋ ਗਏ ਖੇਤ, ਬਸ ਐਵੇਂ ਹੋ ਜਾਊਗਾ ਉਦੋਂ ਤਾਂ। ਉਦੋਂ 10 ਰੁਪਏ ਗੁੱਛੀ ਵੀ ਨਹੀਂ ਰਹਿੰਦੀ, ਹੈ ਨਾ ਅਮਰਜੀਤ? ਮੈਂ ਜਦੋਂ ਸਾਡੇ ਵਰਗਿਆਂ ਦੇ ਹੋ ਗਏ, ਉਦੋਂ 10 ਰੁਪਏ ਗੁੱਛੀ ਵੀ ਨਹੀਂ ਰਹਿੰਦੀ ਹੈਗੀ। ਹੁਣ ਫਿਰ ਅੱਗੇ ਸਾਡੇ ਨਾ ਹੋ ਜਾਂਦਾ ਵਧੀਆ ਇੰਨੀ ਦਿਨੀ ਸਾਗ। ਇਸ ਵਾਰ ਸਾਡੀ ਬੀਜਣਗੇ ਨਾ, ਗਰਮੀ ਚ ਕਰਿਆ ਸਾਗ ਇਹ ਇਸ ਵਾਰ। ਅੱਗੇ ਤਾਂ ਆਪਾਂ ਪਹਿਲਾਂ ਕਰ ਲੈਂਦੇ ਆ, ਫਿਰ ਆਪਾਂ ਹੁਣ ਪਹਿਲੀ ਵਾਰ ਸਾਗ ਕਰਦੇ ਆ। ਆਹ ਤਾਂ ਪਾਲਕ ਦੇ ਕੱਚੀ ਨੇ, ਘੱਟ ਹੀ ਤੋੜਦੀ ਆ ਮੈਂ। ਸਾਫ਼ ਸਾਫ਼ ਕੱਢ ਦੂੰ। ਪਾਲਕ ਤਾਂ ਸਾਫ਼ ਹੈ, ਤੋੜੀਏ ਚ ਵਾਹਵਾ ਨਿਕਲ ਗਿਆ ਖਰਾਬ ਜਿਹਾ। ਐਵੇਂ ਜੇ ਕੱਢ ਦਿੰਦੇ ਆ ਵਿੱਚੋਂ ਆਪਾਂ। ਇਹਦੇ ਮੈਂ ਡੰਡੇ ਜਿਹੇ ਐਵੇਂ ਰੱਖ ਲੈਂਦੇ ਆ। ਇਹ ਤਾਂ ਕੱਚੀ ਹੈਗੀ। ਸਿਆਲ ਚ ਸਾਰਾ ਦਿਨ ਲੱਗ ਜਾਂਦਾ ਸਾਗ ਬਣਾਉਣ ਤੇ।
ਸਾਰਾ ਧੋ ਲਿਆ ਸਮਾਰ ਕੇ, ਇਹਦੇ ਵਿੱਚ ਹੀ ਹੋ ਜਾਊਗਾ। ਲਓ ਜੀ, ਆਪਾਂ ਸਾਗ ਸਮਾਰ ਕੇ ਆਪਾਂ ਨਾ ਪਹਿਲਾਂ ਨਹੀਂ ਧੋਤਾ, ਆਪਾਂ ਹੁਣ ਧੋਤਾ ਗਾ। ਧੋ ਕੇ ਲਓ ਇਹਦੇ ਵਿੱਚ ਨੁੱਚੜ ਜੂਗਾ। ਆਪਾਂ ਹੁਣ ਪਾ ਦਾਂਗੇ ਪਤੀਲੇ 'ਚ। ਇੱਧਰ ਆਪਾਂ ਧਰ ਰੱਖਿਆ ਅੱਗ ਮਚਾ ਕੇ। ਨਹੀਂ ਆਪਾਂ ਪਹਿਲਾਂ ਧੋ ਦਿੰਦੇ ਥੋੜ੍ਹਾ ਸਮਾਰ ਤੇ ਕੁਛ ਪੱਤਾ ਪੱਤਾ ਨੇ, ਬਾਹਲਾ ਵੀ ਨਹੀਂ ਹੈਗਾ। ਜੇ ਗੰਦਲਾਂ ਦੇ ਫਿਰ ਆਪਾਂ ਪਹਿਲਾਂ ਧੋ ਕੇ ਸੁਕਾ ਕੇ ਫਿਰ ਚੀਰਦੇ। ਹੁਣ ਆਪਾਂ ਚੀਰ ਕੇ ਹੀ ਧੋਤਾ ਗਾ। ਨਹੀਂ ਤਾਂ ਆਪਾਂ ਇਹਨੂੰ ਪਤੀਲੇ 'ਚ ਪਾਏ ਉਹਨੇ, ਨੁੱਚੜ ਗਿਆ। ਜੀ ਪਾਣੀ ਗਰਮ ਹੋ ਗਿਆ ਆਪਣਾ, ਪਰ ਨਾਲ ਦੀ ਨਾਲ ਧੋ ਕੇ ਪਾਈ ਜਾਂਦੇ ਸਾਗ। ਦੇਖੋ, ਪਾਣੀ ਨਿਚੜ ਗਿਆ ਸਾਰਾ ਇਹਦੇ ਵਿੱਚ। ਜਿਹੜਾ ਰਹਿ ਗਿਆ ਉਹ ਵੀ ਆਪਾਂ ਧੋ ਕੇ ਇਸੇ ਲੋਟ ਨਿਚੋੜ ਕੇ ਪਾ ਦਾਂਗੇ ਸਾਗ। ਲਓ ਜੀ, ਇੱਧਰ ਆਪਣਾ ਲਸਣ ਤੇ ਪਿਆਜ਼ ਨੇ, ਇਹ ਆਪਣੇ ਹਰੀ ਮਿਰਚ, ਅਦਰਕ, ਇਹ ਆਪਾਂ ਚੀਰ ਰੱਖਿਆ ਗਾ। ਆਪਾਂ ਲਾਉਣਾ ਤੜਕਾ। ਇੱਧਰ ਧਰ ਲਿਆ ਆਪਾਂ ਨੇ ਪੈਨ, ਆਪਾਂ ਸਾਗ ਨੂੰ ਤੜਕਾ ਲਾਉਣੇ ਆ। ਨਾਲੇ ਆਪਾਂ ਉੱਧਰ ਸਾਗ ਘੋਟਦੇ ਆ। ਲਓ ਜੀ, ਸਾਗ ਆਪਣਾ ਬਣ ਗਿਆ, ਆਪਾਂ ਨੇ ਆਲਣ ਪਾਤਾ, ਘੋਟਤਾ ਆਪਾਂ ਨੇ ਸਾਗ, ਤੁਹਾਨੂੰ ਦਿਖਾਉਣੇ ਆ। ਆਹ ਦੇਖੋ, ਕਿੰਨਾ ਵਧੀਆ ਘੁਲ ਗਿਆ। ਆਹ ਦੇਖੋ, ਹੁਣ ਇਹ ਨਾ ਆਲਣ ਰਿੱਝ ਜੂਗਾ। ਚਲੋ ਜੀ, ਆਪਾਂ ਨਾ ਤੜਕਾ ਲਾ ਦਈਏ ਸਾਗ ਨੂੰ। ਸਾਗ ਆਪਣਾ ਬਣ ਗਿਆ, ਆਪਾਂ ਨੇ ਘੋਟਤਾ, ਆਲਣ ਪਾਤਾ। ਇੱਧਰ ਆਪਾਂ ਧਰ ਲਿਆ ਪੈਨ ਇੰਡਕਸ਼ਨ ਚੁੱਲ੍ਹੇ ਤੇ, ਆਪਾਂ ਤੜਕਾ ਲਾ ਦੇਣਾ, ਫਿਰ ਆਪਾਂ ਧਾਰ ਚੋ ਕੇ ਲਿਆਉਣੇ ਆ। ਲਸਣ ਜਿਹੜਾ ਆਪਣਾ ਭੁੰਨਿਆ ਗਿਆ, ਆਪਾਂ ਪਾ ਦਈਏ ਥੋੜ੍ਹਾ ਟਮਾਟਰ ਇੱਕ ਚੀਰ ਕੇ। ਆਪਾਂ ਲਾ ਦਈਏ ਤੜਕਾ। ਸਾਗ ਆਪਾਂ ਨੇ ਬਣਾਤਾ, ਆਲਣ ਪਾਤਾ। ਲਓ ਜੀ, ਆਪਾਂ ਵਿੱਚ ਇਹਦੇ ਕਰਤਾ ਟਮਾਟਰ ਐਡ। ਟਮਾਟਰ ਥੋੜ੍ਹਾ ਸੇਕ ਲੱਗਣਗੇ, ਫਿਰ ਆਪਾਂ ਵਿੱਚ ਪਾਵਾਂਗੇ ਇਹਦੇ ਸਾਗ। ਟਮਾਟਰ ਆਪਣਾ ਭੁੰਨਿਆ ਗਿਆ, ਸਾਗ ਆਪਾਂ ਵਿੱਚ ਇਹ ਐਡ ਕਰ ਦਈਏ। ਸਾਗ।
ਲਓ ਜੀ, ਤੜਕਾ ਆਪਾਂ ਇਹ ਲਾਤਾ। ਲਓ ਜੀ, ਸਾਗ ਆਪਣਾ ਬਣ ਕੇ ਤਿਆਰ। ਲਓ, ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਬਣਿਆ। ਜਿਵੇਂ ਗੰਦਲਾਂ ਦਾ ਸਾਗ ਹੁੰਦਾ ਤਾਂ ਆਪਾਂ ਪਾਲਕ ਤੇ ਆਪਾਂ ਇਹਦਾ ਬਣਾਇਆ, ਆਪਾਂ ਖੇਤੋਂ ਲਿਆਂਦੀ ਸੀ ਬੇਲ ਜੀ, ਇੱਕ ਗੁੱਛੀ ਸੀ ਆਪਣੇ ਇਹਦੇ ਵਿੱਚ ਤੋੜੀ ਹੋਈ, ਬਾਜ਼ਾਰੋਂ ਲਿਆਂਦਾ ਸੀ, ਇੱਕ ਗੁੱਛੀ ਆਪਣੇ ਪਾਲਕ ਦੀ ਸੀਗੀ, ਵਧੀਆ ਬਣ ਗਈ। ਲਓ, ਤੁਸੀਂ ਦੇਖ ਸਕਦੇ ਹੋ। ਆਪਾਂ ਕਰ ਦਈਏ ਬੰਦ। ਲਓ ਜੀ, ਸਾਗ ਆਪਣਾ ਬਣ ਕੇ ਤਿਆਰ ਆ। ਚਲੋ ਜੀ, ਅੱਜ ਦੀ ਵੀਡੀਓ ਦਾ ਇੱਥੇ ਕਰਦੇ ਹਾਂ। ਮਿਲਦੇ ਹਾਂ ਨੈਕਸਟ ਬਲੌਗ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।